ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਨਗ ਜਿਹੜੇ ਸੂਏ ਸਵਾਏ ਹੋਣਗੇ ਜੀ। ਡਿਟੇਲ ਸਾਰੀ ਇਹਨਾਂ ਪੰਜਾਂ ਨਗਾਂ ਦੀ ਆਪਾਂ ਬਾਈ ਅੰਮ੍ਰਿਤਪਾਲ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ। ਵੀਰ ਨਾਲ ਕਰਦੇ ਹਾਂ ਗੱਲਬਾਤ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਈ ਅਮਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਬੜੀ ਕਿਰਪਾ ਬਾਬੇ ਪਾਲਾ ਦੀ ਵੀਰ ਜੀ, ਬਹੁਤ ਕਿਰਪਾ ਸਤਿਗੁਰ ਦੀ ਵੀਰ ਜੀ।
ਵਧੀਆ ਕੰਮ ਕਰਤੀ ਸੀ। ਸ਼ੁਕਰ ਸ਼ੁਕਰ।
ਹਾਂਜੀ, ਐਡਰੈਸ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਬਟਾਰੀ ਤੇ ਤਹਿਸੀਲ ਬਾਬਾ ਬਕਾਲਾ, ਜਲੰਧਰ ਪੈਂਦਾ ਜੀ ਪੰਜਾਹ, ਤਰਨਤਾਰਨ ਪੈਂਤੀ ਪੈਂਦਾ ਜੀ, ਅੰਮ੍ਰਿਤਸਰ ਪੈਂਤੀ ਪੈਂਦਾ ਜੀ, ਖਡੂਰ ਸਾਹਿਬ ਵੀਹ ਪੈਂਦਾ ਜੀ।
ਐਡਰੈਸ ਬੋਲ ਦੀ ਵੀਰ ਆਪਣਾ। ਹੂੰ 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 ਠੀਕ ਹੈ ਜੀ,
ਮੇਨ ਰੋਡ ਤੋਂ, ਜਲੰਧਰ ਵਾਲੇ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ ਦੋ ਨੰਬਰ ਆਪਣੀ ਗਲੀ ਜੀ। ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਠੀਕ ਹੈ ਜੀ।
ਹਾਂਜੀ,
ਅੱਛਾ ਬਾਈ ਅੰਮ੍ਰਿਤ, ਫੋਨ ਨੰਬਰ ਬੋਲ ਦੀ ਆਪਣਾ।
ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਵੀਰ ਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ, ਪੰਜ ਨਾ ਗਿਆ ਭਾਜੀ, ਛੋਟੇ ਭਾ ਹੋਣਗੇ।
ਅੱਜ ਆਪਣੇ ਕੋਲ ਪੰਜ ਨਗ ਤੇ ਭਾ ਛੋਟੇ ਛੋਟੇ ਹੀ ਆ ਸਾਰੀਆਂ ਦੇ, ਯਾਨੀ ਕਿ ਪੰਜ ਹਜ਼ਾਰ ਛੇ ਹਜ਼ਾਰ ਤੋਂ ਲੈ ਕੇ ਤੇ ਤੇਈ ਹਜ਼ਾਰ ਰੁਪਏ ਤੱਕ ਮੁੱਲ ਹੋਊਗਾ, ਹਨਾ?
ਐਂਡ ਹੋਊਗਾ ਅੱਠ ਤੋਂ ਲੈ ਕੇ ਚੌਵੀ ਹਜ਼ਾਰ ਦੇ ਐਂਡ ਕਰ ਦਾਂਗੇ ਅੱਜ।
ਹੂੰ ਠੀਕ ਹੈ ਜੀ,
ਛੋਟੇ ਛੋਟੇ ਭਾ ਵੇਖੋ, ਦੀਵਾਲੀ ਆਫਰ ਲਾਉਣੇ, ਪਟਾਕੇ ਚਲਾਉਣੇ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਅੱਜ ਦੇ ਵੀਡੀਓ ਦੇ ਵਿੱਚ ਮੁੱਲ ਹੋਣਗੇ ਅੱਠ ਹਜ਼ਾਰ ਤੋਂ ਲੈ ਕੇ ਤੇ ਤੇਈ ਹਜ਼ਾਰ ਤੱਕ ਦਾ ਦੋਸਤੋ ਹੋਊਗਾ ਮੁੱਲ ਇਹਨਾਂ ਸਾਰੀਆਂ ਗਾਵਾਂ ਦਾ, ਤੇ ਦੁੱਧ ਦੀ ਕਪੈਸਿਟੀ ਜੇ ਕਹਿੰਦੀ ਤੇ ਪੰਜ ਕਿਲੋ ਤੋਂ ਲੈ ਕੇ ਤੇ ਨੌ ਦਸ ਕਿਲੋ ਤੱਕ ਹੋਊਗਾ ਜੀ।
ਹਾਂਜੀ
ਠੀਕ ਹੈ ਜੀ, ਸ਼ੁਰੂ ਕਰ ਲਈਏ ਇਸ ਕਾਲੀ ਗਾਂ ਤੋਂ।
ਹਾਂਜੀ ਵੀਰ ਜੀ, ਬਿਲਕੁਲ ਜੀ।
ਪਹਿਲਾਂ ਦੱਸੀਏ ਡਿਟੇਲ ਆਪਾਂ ਇਸ ਗਾਂ ਦੀ।
ਇਹ ਵੀਰ ਜੀ ਪਹਿਲਾ ਸੂਆ ਵਛੀ ਜੇ, ਬੱਚਾ ਮਗਰ ਵੀਹ ਦਿਨ ਦੀ ਸੂਈ ਜੀ, ਵੱਛਾ ਜੀ ਦੀ।
ਹੂੰ ਬੱਚਾ ਕੀ ਮਗਰ ਦੇ ਬੱਚਾ ਦੋਸਤੋ ਆ ਵੱਛਾ ਨਾਲ ਬੱਧਾ ਜੇ, ਚੈੱਕ ਕਰ ਲਓ।
ਹਾਂਜੀ,
ਵੀਹ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਅੱਛਾ ਅਮਰਤ, ਦੁੱਧ ਕਿੰਨਾ ਚੋਂਦੇ?
ਦੁੱਧ ਵੀਰ ਜੀ ਕਹਿਣ ਨੂੰ ਭਾਵੇਂ ਦਸ ਗਿਆਰਾਂ ਕਿਲੋ ਕਹੀ ਜਾਈਏ ਵੀਰ ਜੀ, ਨੌ ਕਿਲੋ ਹੋਊਗਾ, ਅੱਠ ਲੀਟਰ ਕੋਈ ਵੀਰ ਘਰ ਮੇਰੇ ਲੀਟਰ ਮਾਰ ਲੇ, ਭਾਵੇਂ ਕੋਈ ਵੀਰ ਧਾਰ ਬਣਾ ਮਾਰੇ, ਭਾਵੇਂ ਦੋ ਟਾਈਮ ਮੇਰਾ ਭਰਾ ਕੇ ਚੋ ਕੇ ਲੈ ਜੇ।
ਹੂੰ ਅੱਠ ਲੀਟਰ ਦੀ ਗਾਰੰਟੀ ਆ, ਹਨਾ? ਠੀਕ ਹੈ ਜੀ। ਲਓ ਦੋਸਤੋ, ਦੁੱਧ ਦਾ ਵਿਖਾਵਾ ਭਾਵੇਂ ਦਸ ਕਿਲੋ ਦਾ ਕਰਦੀ ਆ, ਅੱਠ ਲੀਟਰ ਮੰਨ ਕੇ ਸੌਦਾ ਕਰ ਲਿਓ।
ਹਾਂਜੀ ਹਾਂਜੀ,
ਤੇ ਮੁੱਲ ਇਹਦਾ ਅਮਰਤ ਕਿੰਨਾ ਕਰਨਾ?
ਮੁੱਲ ਛੋਟਾ ਜਿਹਾ ਕਰਨਾ ਵੀਰ ਜੀ, ਅਠਾਈ ਹਜ਼ਾਰ ਦੀ ਦੇ ਦੀ।
ਹਾਂਜੀ, ਕਿੰਨੀ ਕੁ ਗੁੰਜਾਇਸ਼ ਉਸ ਦੀ ਅਠਾਈ ਹਜ਼ਾਰ ਚ ਕਿ ਵੇਖ ਦਿਲੋਂ ਕਰਦੇ ਜਿਹੜੀ ਕਰਨੀ?
ਜੈਸ ਨੂੰ ਤੇਈ ਹਜ਼ਾਰ ਦੀ ਵੱਛੀ ਦੇਣੀ, ਚੋਂ ਦੋ ਸੌ ਛੋੜ ਹੀ ਕਰ, ਪੰਜ ਸੌ ਛੋੜ, ਸਾਢੇ ਬਾਈ ਹਜ਼ਾਰ ਦੀ ਵੱਛੀ ਦੇਣੀ, ਕੋਈ ਵੀਰ ਹੁਣ ਕਸਾਈ ਨਾ ਕਰੇ।
ਹਾਂ, ਦੋ ਸੌ ਰੁਪਈਆ ਛੋਟ ਹੋ ਗਈ, ਇੱਕੀ ਹਜ਼ਾਰ ਕਰਦੀ ਪੂਰਾ ਨਾ।
ਨਹੀਂ ਭਾਜੀ, ਬਾਈ ਹਜ਼ਾਰ ਦੀ ਦੇ ਦਾਂਗੇ ਤੁਹਾਡੇ ਕਹਿਣ ਤੇ, ਉਹ ਵੀ ਆਫਰ ਹੀ ਲਾਏ ਦੀਵਾਲੀ ਦੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਚੈੱਕ ਕਰ ਲਓ, ਸਿੰਗ ਨਿੱਕਾ ਨਿੱਕਾ ਜ਼ਰੂਰ ਜੇ, ਝੁੰਗਾ ਸਿੰਗ ਜਿਹਨੂੰ ਆਖ ਦਿੰਦੇ।
ਅੱਠ ਕਿਲੋ ਵਾਲੀ ਵੱਛੀ ਬਾਈ ਹਜ਼ਾਰ ਦੀ ਮਿਲੂਗੀ, ਉਹ ਵੀ ਬਟਾਰੂ ਹੀ।
ਆਹ ਲਓ ਜੀ, ਚੈੱਕ ਕਰੋ, ਅੱਠ ਲੀਟਰ ਦੁੱਧ ਮੌਕੇ ਦਾ ਤਿਆਰ, ਰੇਟ ਬਾਈ ਹਜ਼ਾਰ ਰੁਪਈਆ, ਸੂਆ ਪਹਿਲਾ ਸੂਈ।
ਪਹਿਲਾ ਸੂਆ ਵੀਰ ਜੀ, ਛੇ ਦੰਦ ਮੂੰਹ ਆ।
ਆ ਲਓ ਜੀ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ।
ਇੱਥੋਂ ਵਿਖਾ ਲਓ ਵੀਰ ਜੀ, ਕਹਿਣ ਨੂੰ ਭਾਵੇਂ ਦਸ ਗਿਆਰਾਂ ਕਿਲੋ ਕਹੀ ਜਾਈਏ, ਪਰ ਉਹ ਵੀਰ ਜੀ ਕੰਮ ਕਰਕੇ ਨਹੀਂ ਦੇਣੀ, ਆਪਾਂ ਅੱਠ ਕਿਲੋ ਦੇ ਰੁਪਈਏ ਲੈਣੇ ਆ।
ਲਓ ਜੀ, ਆ ਲਓ ਜੀ, ਵੇਖੋ ਜੀ, ਕਰੋ ਚੈੱਕ। ਨੋਕ ਵਾਲਾ ਥਣ ਦੋਸਤੋ ਬਹੁਤ ਵਧੀਆ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਾਲ ਲੱਗੀ। ਆ ਲਓ ਜੀ, ਵੇਖੋ ਜੀ, ਕਰੋ ਚੈੱਕ। ਰਾਜੀ ਹੈ ਦੋਸਤੋ, ਬਿਲਕੁਲ ਵਧੀਆ ਕੁਆਲਿਟੀ ਦੀ, ਸ਼ਾਈਨਿੰਗ ਦੋਸਤੋ ਕਰ ਲਓ ਚੈੱਕ ਇਹਦੀ।
ਉਂਗਲ ਉਂਗਲ ਜਿਹੜਾ ਸਿੰਗ ਜੇ ਵੀਰ ਜੀ।
ਬਾਈ ਹਜ਼ਾਰ ਰੁਪਈਆ ਜਿਹੜਾ ਦਾ ਮੌਕੇ ਦਾ ਰੇਟ ਹੈ, ਜਿਹਦੇ ਵਿੱਚੋਂ ਕੋਈ ਸਿਰਫ ਸ਼ੋਰ ਛੱਪਾ ਹੀ ਹੋਣਾ ਹੈ।
ਹਾਂਜੀ ਵੀਰ ਜੀ।
ਬੱਚਾ ਇਹਦੇ ਮਗਰ ਵੱਛਾ ਜੇ, ਗਾੜੀ ਬੱਧਾ ਵੱਛਾ ਚੈੱਕ ਕਰ ਲਓ।
ਵੱਛਾ ਜੀ।
ਕਈ ਵੀਰ ਮੁੜ ਕੇ ਕਹਿੰਦੇ ਆ ਜੀ ਵੀਡੀਓ ਦੇ ਵਿੱਚ ਵੱਛੀ ਤੁਸੀਂ ਆਖੀ।
ਹਾਂਜੀ। ਨਹੀਂ ਨਹੀਂ ਵੀਰ ਜੀ, ਵੱਛਾ ਵੱਛਾ।
ਇੱਕ ਨੰਬਰ ਗਾਂ ਦੇ ਮਗਰ ਵੱਛਾ ਚੈੱਕ ਕਰ ਲਓ ਜੀ।
ਹਾਂਜੀ।
ਇਹਦੋਂ ਅੱਗੇ ਆ ਗਈ ਜਰਸੀ ਗਾਂ ਦੋ ਨੰਬਰ, ਇਹਦੇ ਮਗਰ ਬੱਚਾ ਹੈਗਾ ਜੀ।
ਇਹ ਸਾਹੀਵਾਲ ਵੀਰ ਜੀ, ਇਹਦੇ ਮਗਰ ਵੱਛੀ ਕੋਈ ਵੀਰ ਮਹੀਨੇ ਦੀ ਮਿਥਲੇ, ਕੋਈ ਦੋ ਦੀ ਮਿਥਲੇ, ਜੋ ਕੋ ਗਾੜੀ ਜੀ।
ਆਹ ਲਓ ਜੀ, ਚੈੱਕ ਕਰ ਲਓ, ਇਹਦੇ ਗਾਂ ਦੇ ਮਗਰ ਜੇ ਵੱਛੀ।
ਵੱਛੀ ਸਾਹੀਵਾਲ ਦੇ।
ਠੀਕ ਹੈ ਜੀ, ਸਾਹੀਵਾਲ ਗਾਂ ਜੇ ਤੇ ਵੱਛੀ ਵੀ ਸਾਹੀਵਾਲ ਦੀ।
ਹਾਂ ਹਾਂਜੀ। ਠੰਡੀ ਇੰਨੀ ਭਾਜੀ, ਭਾਵੇਂ ਖੁੱਚਾਂ ਤੱਕਰ ਬੁਰਸ਼ ਮਾਰੀ ਜਾ, ਹੁਣ ਭਾਵੇਂ ਮਾੜਾ ਮੋਟਾ ਡਰੇ ਜੀ ਸਰਕੇ, ਪਰ ਚੋਣ ਲੱਗਣ ਲੱਤ ਐ ਨਹੀਂ ਮਾਰੂਗੀ।
ਹਾਂ ਠੀਕ ਹੈ ਜੀ। ਅੱਛਾ ਬਾਈ ਅਮਰਤ, ਦੁੱਧ ਕਿੰਨਾ ਥੱਲੇ ਦੇ
ਦੁੱਧ ਭਾਜੀ ਕਹਿਣ ਨੂੰ ਮੈਂ ਛੇ ਸੱਤ ਕਿਲੋ ਕਹੀ, ਜਿਹੜਾ ਪੰਜ ਕਿਲੋ ਲੀਟਰ ਨਾਲ ਮਿਣ ਕੇ ਦਵਾਂਗੇ, ਜਿਹੜਾ ਚਵਾ ਕੇ ਦੇਣਾ ਵਾ।
ਜਿਹੜਾ ਚਵਾ ਦੇਣਾ ਆਪਾਂ? ਠੀਕ ਹੈ ਜੀ,
ਹਾਂਜੀ, ਹੁਣੇ ਆਪਣੇ ਕੋਲ ਆਈ, ਬਸ ਘਲਿਆਰਾ ਹੀ ਪਾਇਆ ਵਾ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹਦਾ ਮੁੱਲ ਕਿੰਨਾ ਕਰਨਾ,
ਮੁੱਲ ਛੋਟਾ ਜਿਹਾ ਕਰਨਾ, ਅਠਾਰਾਂ ਹਜ਼ਾਰ ਦੀ ਦੇ ਦੀ,
ਕਿੰਨਾ ਕੁ ਮਾਨਤਾ ਨਹੀਂ ਘੇਰਾ ਕਰਦੇ?
ਤੇਰਾਂ ਹਜ਼ਾਰ ਦੀ ਜੱਸ ਨੂੰ, ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਦੀ ਹੈਗੀ ਕਿ ਜੈਸ ਕੋਈ ਹੋਰ ਹੁਣ ਵੇਖ ਲੈ, ਇੱਕ ਹਜ਼ਾਰ ਰੁਪਈਆ ਹੋਰ ਕਰ ਦਈਏ, ਬਾਰਾਂ ਹਜ਼ਾਰ ਹੋ ਗਈ।
ਤੁਸੀਂ ਕਰਾ ਲਓ ਥੋੜਾ ਬਹੁਤਾ ਧੱਕਾ ਨਾ, ਦੇ ਦਾਂਗੇ ਬਾਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਲਓ ਜੀ, ਕਰੋ ਕੱਢੋ ਬਾਹਰ। ਆ ਲਓ ਜੀ ਦੋਸਤੋ, ਕਰੋ ਚੈੱਕ।
ਇਹ ਦੇਣ ਲੈਣ ਵਾਲੇ ਮੁੱਲ ਕੀਤੇ ਜੇ, ਇੰਨੇ ਦੀ ਕੋਈ ਵੱਛੀ ਵੀ ਨਹੀਂ ਅਨਸਰ ਦਿੰਦਾ, ਤੇ ਜਿਹੜੇ ਵੀਰ ਨੂੰ ਸਾਹੀਵਾਲ ਦੀ ਪਰਖ ਹੋਈ ਨਾ, ਉਹ ਨਹੀਂ ਛੱਡਦਾ।
ਠੀਕ ਹੈ ਜੀ। ਹਾਂਜੀ, ਇਹਦੇ ਮਗਰ ਦੋਸਤੋ ਵੱਛੀ ਵੀ ਸਾਹੀਵਾਲ ਦੀ ਜੇ, ਪੰਜ ਕਿਲੋ ਦੁੱਧ ਮੌਕੇ ਦਾ ਚਵਾਉਣ ਡਈ ਜੇ।
ਹਾਂਜੀ।
ਸੂਆ ਇਹ ਦੂਜਾ ਸੀ ਕਿ ਪਹਿਲਾਂ?
ਓਦਾਂ ਵੀਰ ਜੀ ਡਰੂਗੀ, ਵੱਛੀ ਦਾ ਕਰਦੀ ਆ ਗਾਂ, ਉਹੋ ਜੀ ਕੋਈ ਗੱਲਬਾਤ ਨਹੀਂ ਆ।
ਹੂੰ ਦੇਖੋ, ਲਓ ਜੀ, ਕਰ ਲਓ ਚੈੱਕ।
ਆਹ ਵੇਖੋ, ਵੱਛੀ ਦਾ ਕਰਦੀ ਆ, ਭੱਜ ਕੇ ਵੱਛੀ ਤੇ ਆਉਂਦੀ ਆ।
ਆ ਦੋਸਤੋ ਵੱਛੀ ਤੇ ਆਉਂਦੀ ਜੇ, ਨਾਗ ਵਾਂਗੂ ਪੇਲਦੀ ਆਉਂਦੀ ਜੇ ਵੱਛੀ ਦੇ, ਚੈੱਕ ਕਰ ਲਿਓ ਤੁਸੀਂ ਆਪ ਹੀ। ਵੇਖੋ ਜੀ ਧੁੰਨ।
ਠੰਡੀ ਸੀਲ ਪੂਰੀ, ਜਿੱਦਾਂ ਮਰਜ਼ੀ ਥੱਲੇ ਤੱਕ ਹੱਥ ਮਾਰੀ ਜਾਈਏ ਵੀਰ ਜੀ।
ਲਓ ਦੋਸਤੋ, ਧੁੰਨ ਵਾਲੀ ਗਾਂ ਵੇਖੋ, ਕਰੋ ਚੈੱਕ, ਪਿਓਰ ਸਾਹੀਵਾਲ।
ਪਿਓਰ ਰਾਠੀ ਜਿਹਨੂੰ ਕਹਿੰਦੇ ਆ।
ਹਾਂਜੀ, ਆਹ ਤੇ ਇਹਦੇ ਮਗਰ ਵੱਛੀ ਆ, ਚੈੱਕ ਕਰ ਲਓ।
ਆਹ ਵੱਛੀ ਜੇ ਵੀਰ ਕੋਈ ਡੇਢ ਦੀ ਮਿਥਲੇ, ਕੋਈ ਵੀਰ ਦੋ ਦੀ ਮਿਥਲੇ, ਜੋ ਕੋ ਗਾੜੀ ਜੀ।
ਠੀਕ ਹੈ ਜੀ।
ਹਾਂਜੀ।
ਰੇਟ ਵੀ ਬਿਲਕੁਲ ਛੋਟਾ ਜਿਹਾ, ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ, ਬਾਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਅੱਠ ਪੰਜ ਕਿਲੋ ਦੁੱਧ ਲੈਣਾ, ਪੰਜ ਕਿਲੋ ਦੁੱਧ ਬਾਰਾਂ ਹਜ਼ਾਰ ਦੇ ਵਿੱਚ ਤੇ ਨਾਲ ਇੱਕ ਵੱਛੀ ਮਿਲ ਜਾਣੀ ਜੀ।
ਹਾਂ, ਬਾਰਾਂ ਹਜ਼ਾਰ ਦੀ ਜੱਸ ਲਓ ਭਾਜੀ। ਹਾਂ, ਪੰਜ ਕਿਲੋ ਦੁੱਧ ਭਾਜੀ। ਹਾਂਜੀ।
ਠੀਕ ਹੈ ਜੀ। ਇਹ ਤੋਂ ਆਹ ਆ ਗਈ ਜੀ ਇੱਕ ਸੱਜਰ ਸੂਈ ਗਾਂ।
ਹੁਣ ਵੀਰ ਜੀ ਆਹ ਵਿਖਾ ਲਈਏ। ਇਹ ਵੀਰ ਜੀ ਸੂਈ ਰਾਤ ਦੋ ਕੁ ਵਜੇ, ਠੀਕ ਆ ਵੀਰ ਜੀ।
ਹਾਂਜੀ ਠੀਕ ਹੈ ਜੀ, ਪ੍ਰੋਪਰ ਜੇ ਰਿਹਾ ਸਾਰੀ ਪੈ ਗਈ ਨਾ।
ਇਹਨੇ ਜੇਰ ਜਰ ਪਾਤੀ, ਪ੍ਰੋਪਰ ਡਨ ਆ, ਐ ਡਨ ਆ ਵੀਰ ਜੀ। ਕੋਈ ਵੀ ਸੌਦਾ ਕਰੂ, ਆਪਾਂ ਵੀਡੀਓ ਪਾ ਦਾਂਗੇ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਇਹਦੇ ਮਗਰ ਵੀ ਬੱਚਾ ਆ ਵੱਛੀ ਜੀ।
ਗਿੱਲਾ ਨਾੜੂ ਵੇਖ ਲਓ ਜੀ, ਇਹ ਨਾ ਕੋਈ ਵੀਰ ਕਵੇ ਝੂਠ ਮਾਰਦਾ, ਉਹ ਨਾੜੂ ਅੱਧਾ ਗਿੱਲਾ ਜਿਹਾ ਵੇਖ ਲਓ ਵੱਛੀ ਦਾ।
ਆ ਲਓ ਦੋਸਤੋ, ਕਰ ਲਓ ਚੈੱਕ, ਬਿਲਕੁਲ ਨਾੜੂ ਗਿੱਲੇ ਤੇ ਵੱਛੀ ਜੇ ਮਗਰੇ ਦੇ, ਤੇ ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਦੋਂ ਤੁਹਾਨੂੰ ਪਤਾ ਨਾ ਪਹਿਲੋਂ ਵੀ ਥੋੜੀ ਸਾਂਭ ਘੱਟ ਲਏ ਘਰੋਂ ਕਿਸੇ ਵੀ ਇਹਨੇ ਸ਼ਾਇਦ ਦਿੱਤੀ ਹੈ, ਤੇ ਉਦੋਂ ਬਾਅਦ ਚ ਸੂ ਪੈਂਦਾ ਬਹੁਤ, ਫਿਰ ਲੱਪਾ ਥੋੜਾ ਜਿਹਾ ਜ਼ਰੂਰ ਆ ਜਾਂਦਾ।
ਹਾਂਜੀ। ਲੱਪੇ ਚ ਲਾ ਗਈ ਭਾਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਅੱਛਾ ਅਮਰਤ, ਇਹਦੀ ਚੁਆਈ ਕੀਤੀ
ਚਵਾਈ ਕੀਤੀ ਵੀਰ ਜੀ, ਡੇਢ ਕਿਲੋ ਬੋਲਾ ਚੋਇਆ। ਇਹ ਨਹੀਂ ਕਹਿਣਾ ਆਪਾਂ ਤਿੰਨ ਕਿਲੋ ਚੋਈ ਤੇ ਚਾਰ ਦੇ, ਜਿੱਡੀ ਕਿ ਗਾਂ ਉਹਨਾਂ ਕੀ ਦੱਸ ਕੇ ਦੇਣੀ ਮਹਾਰਾਜ।
ਜਿਹੜਾ ਬੋਲ ਤੋੜ ਕੇ ਦਿਖਾਈਏ ਜੀ ਦੋਸਤੋ, ਬੱਚੇ ਨੂੰ ਚੁੰਘਾ ਕੇ ਤੇ ਡੇਢ ਕਿਲੋ ਵੀਰ ਕਹਿੰਦਾ ਵੀ ਚੋਇਆ ਹੈ।
ਹਾਂਜੀ। ਡੇਢ ਕਿਲੋ ਬੋਲਾ ਆਪਾਂ ਕੱਢਿਆ ਜੀ, ਰਾਤ ਦੋ ਵਜੇ ਸੂਈ। ਹਾਂ, ਥਣਾਂ ਦੀ ਇੱਕ ਨੰਬਰ ਹੋਊਗੀ, ਕੋਈ ਭੂਰ ਛੱਟਾ ਹੋਵੇ, ਕੋਈ ਦੰਦ ਟੁੱਟਾ ਹੋਵੇ, ਉਹਦੀ ਮੇਰੀ ਗਰੰਟੀ ਆ ਵੀਰ ਜੀ।
ਆ ਲਓ ਜੀ, ਚੈੱਕ ਕਰ ਲਓ ਦੋਸਤੋ, ਮੁੱਲ ਵੀ ਬਿਲਕੁਲ ਜਿੰਨੀ ਕੁ ਗਾਂ ਉਹਨਾਂ ਕੁ ਮੁੱਲ।
ਛੋਟਾ ਜਿਹਾ ਕਰਨਾ ਵੀਰ ਜੀ।
ਲੱਸੀ ਫਿੱਕੀ ਵਾਲਾ ਮੁੱਲ ਕਰਨਾ ਇਹਦਾ।
ਹਲੋ ਜੀ, ਕਰੋ ਚੈੱਕ ਜੀ। ਤੋਰਾ ਤਾਰਾ ਵੇਖ ਲਓ, ਐ ਵੇਖ ਲਓ ਭੱਜੀ ਜਾਂਦੀ ਜੇ ਵੱਛੀ।
ਭੱਜੀ ਭੱਜੀ ਵੀਰ ਹੈਗੀ ਵੈੜ ਵਾ, ਦੰਦ ਕੌਡੇ ਵਰਗੇ, ਬਸ ਸਾਂਭੀ ਨਹੀਂ ਕਿ ਭੈਣ ਭਰਾ ਨੇ।
ਠੀਕ ਹੈ ਜੀ। ਹਲੋ ਜੀ, ਵੱਛੀ ਜੇ ਮਗਰ ਦੇ ਜੇ ਕੋਈ ਵੀਰ ਸਾਂਭੂਗਾ ਚੰਗੀ ਤਰ੍ਹਾਂ ਤੇ ਵੱਛੀ ਵੀ ਦੋਸਤੋ ਸਾਲ ਵਿੱਚ ਤਿਆਰ ਹੋ ਜਾਂਦੀ। ਤੇ ਗਾਂ ਵੀ ਦੁੱਧ ਕਿੰਨਾ ਹੁਣ ਚਵਾ ਦੂਗੀ ਇਹ ਅੰਮ੍ਰਿਤ ਅੰਦਾਜ਼ਾ ਹੋਵੇ?
ਦੁੱਧ ਵੀਰ ਜੀ ਰਮਾਨ ਅੱਠ ਕਿਲੋ ਤੋਂ ਮਰਦੀ ਨਹੀਂ ਵੀਰ ਜੀ, ਅੱਠ ਕਿਲੋ ਰਮਾਨ ਨਾਲ ਚਵਾਊਗੀ, ਸੂਈ ਸਵਾਈ ਤਾਜੀ, ਇਹ ਕਿਹੜੀ ਤੋਕੜਿਆ।
ਅੱਠ ਕਿਲੋ ਚਵਾ ਦੂਗੀ ਜੀ। ਠੀਕ ਹੈ ਜੀ।
ਹਾਂਜੀ, ਜੇ ਬੋਲਾ ਬਣ ਡਿਆ।
ਕਿੰਨਾ ਕੁ ਮੁੱਲ ਦਾ ਕਰ ਦੇਣਾ?
ਮੁੱਲ ਵੀਹ ਹਜ਼ਾਰ ਦੀ ਦੇ ਦਈਏ ਸਾਹਿਬ ਜੀ,
ਕਿੰਨਾ ਕੁ ਮਾਨਤਾ ਨੇ ਘੇਰੇ ਕਰਦੇ ਦੇਣਾ ਜੈ ਜੈ ਮੁੱਲ ਬਿਲਕੁਲ ਕਰਦੇ ਘੇਰੇ ਹੈਗੀ ਕਿ ਜੈਸ ਕੀ ਹੋਰ?
ਸਤਾਰਾਂ ਹਜ਼ਾਰ ਦੀ ਦੇ ਦਈਏ, ਇੱਕ ਹਜ਼ਾਰ ਛੱਡ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਦੇ ਦੇ ਕਰ ਦਾਂਗੇ ਵੀਰ ਦਾ ਮਾਨਤਾਨ, ਦੇ ਦਾਂਗੇ ਪੰਦਰਾਂ ਹਜ਼ਾਰ ਦੀ ਖੈਰਾ ਸਾਹਿਬ, ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਸੋਲਾਂ ਹਜ਼ਾਰ, ਪੰਦਰਾਂ ਹਜ਼ਾਰ ਦੀ ਨਹੀਂ। ਲਓ ਜੀ, ਚੈੱਕ ਕਰੋ ਦੋਸਤੋ, ਬਿਲਕੁਲ ਤਾਜ਼ੀ ਸੂਈ ਜੇ।
ਹੁਣ ਕੋਈ ਵੀਰ ਕਸਾਈ ਨਾ ਕਰੇ।
ਦੁੱਧ ਤੁਸੀਂ ਕਿੰਨਾ ਚੋ ਸਕਦੇ, ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਉਹ ਵੀਰ ਜੀ ਅਗਲੇ ਦੀ ਸੇਵਾ ਦਾ, ਆਪਾਂ ਥਣ ਵਗਰੇ ਦੇਣੇ, ਦੁੱਧ ਦੀ ਨੀ ਆਪਾਂ ਕਿਸੇ ਵੀ ਭੈਣ ਭਰਾ ਨੂੰ ਗਰੰਟੀ ਦਿੰਦੇ।
ਹਾਂਜੀ, ਠੀਕ ਹੈ ਜੀ, ਬਿਲਕੁਲ, ਕਿਉਂਕਿ ਦੋਸਤੋ ਤਾਜ਼ੀ ਸੂਈ ਆ, ਅਜੇ ਚਵਾਈ ਸਿਰਫ ਇੱਕੋ ਹੀ ਦੀ ਹੋਈ ਹੈ ਜੀ।
ਹਾਂਜੀ ਹਾਂਜੀ,
ਤੇ ਇਹਦੇ ਅੱਗੇ ਵੀਰ ਦੇ ਕੋਲ ਇੱਕ ਆ ਗਈ ਹੈ ਜੀ ਗਾਂ, ਇਹ ਤੋਕੜ ਹੈ ਜੀ।
ਖੋਲਣੀ ਹੈ, ਖਲੋ ਜਾ।
ਇਹਨੂੰ ਵੀਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ ਵੱਛੀ ਨੂੰ ਬਣੀ ਨੂੰ ਹੋ ਗਏ ਜੇ ਪੰਤਾਲੀ ਦਿਨ, ਠੀਕ ਆ।
ਯਾਨੀ ਕਿ ਡੇਢ ਮਹੀਨਾ, ਡੇਢ ਮਹੀਨਾ ਨੂੰ ਬਣੀ ਨੂੰ।
ਖਲੋ ਜਾ, ਇਹਨਾਂ ਕੋਲ ਕੋਈ ਧਾਰ ਚ ਕੋਈ ਥਣ ਘੱਟ ਵੱਧ ਹੋਵੇ ਉਹਦੀ ਆਪਣੀ ਜ਼ਿੰਮੇਵਾਰੀ। ਓਦਾਂ ਮਾੜਾ ਜਿਹਾ ਪੋਟਾ ਕਿਸੇ ਨਾਲ ਚੁੱਕਦੀ, ਭਾਵੇਂ ਕੋਈ ਲੀਟਰ ਨਾਲ ਵੀਰ ਚੋ ਕੇ ਲੈ ਲੈ ਵੀਰ ਜੀ, ਓਦਾਂ ਹੀ ਮਾੜਾ ਚੁੱਕਦੀ ਹੋਊਗੀ, ਇੱਕ ਧਾਰ ਦਾ ਫਰਕ ਨਾ ਹੋਊਗਾ ਥਣਾਂ 'ਚ।
ਥੋੜੀ ਜਿਹੀ ਸਾਈਡ ਚੱਕਦੀ ਆ, ਉਲਟ ਬਹਿਣੀ ਵਾਲੇ ਪਾਸੇ ਤੋਂ ਹਨਾ। ਹਾਂ, ਠੀਕ ਹੈ। ਬਾਕੀ ਥਣਾਂ ਦੀ ਕੁਆਲਿਟੀ ਜਿਹੜੀ ਧਾਰਾਂ ਧੁਰਾ ਬਰਾਬਰ ਹੈ।
ਹਾਂਜੀ, ਛੇ ਕਿਲੋ ਦੁੱਧ ਜਿਹੜਾ ਲੀਟਰ ਨਾਲ ਮਿਣ ਕੇ ਦਊਂਗਾ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਅੰਮ੍ਰਿਤ ਮੁੱਲ ਕਿੰਨਾ ਕਰਨਾ?
ਮੁੱਲ ਨਹੀਂ ਇਹਦਾ ਖੈਰਾ ਸਾਹਿਬ ਕੋਈ ਵੀ ਕਰਨਾ, ਮੁੱਲ ਸੋਲਾਂ ਕਰਾ ਲਓ, ਸਤਾਰਾਂ ਕਰਾ ਲਓ, ਤੇਰਾਂ ਹਜ਼ਾਰ ਦੀ ਵੱਛੀ ਦੇ ਦੀ।
ਹੂੰ ਤੇਰਾਂ ਹਜ਼ਾਰ ਦੀ।
ਹਾਂਜੀ,
ਕਿੰਨਾ ਕੁ ਮਾਨਤਾ ਨੇ ਇੱਕੇ ਵਾਰੀ ਦਿਲੋਂ ਕਰਦੇ ਮੁੱਲ?
ਹਜ਼ਾਰ ਦਾ ਹੀ ਕਰਨਾ, ਬਾਰਾਂ ਹਜ਼ਾਰ ਦੀ ਇਹਦੇ ਬਾਰਾਂ ਦੀ ਉਹ ਦੇਣੀ। ਹਾਂ, ਚੌਵੀ ਹਜ਼ਾਰ ਦਾ ਜੋੜਾ ਦੇਣਾ, ਕੋਈ ਵੀਰ ਭਰਾ ਇਕੱਠੀਆਂ ਲਊਗਾ ਫੇਰ ਕਰਾਂਗੇ ਵੀਰ ਜੀ ਮਾਨਤਾਨ।
ਜੋੜਾ ਬਾਰਾਂ ਬਾਰਾਂ ਦਾ। ਇਹ ਚੋਂ ਗੁੰਜਾਇਸ਼ ਕੋਈ ਹੈਗੀ ਥੋੜੀ ਬੜੀ ਕਰਦੀ ਹੋਰ? ਅੱਛਾ, ਜੋੜੇ ਚੋਂ ਮਾਨਤਾਨ ਹੋ ਜੂਗਾ।
ਹਾਂ, ਮਾਨਤਾਨ ਕਰਾਂਗੇ ਵੀਰ, ਇਕੱਠੀਆਂ ਮੰਗੂਗਾ ਖੈਰਾ ਸਾਹਿਬ ਖੋਲ ਵੀ।
ਠੀਕ ਹੈ। ਜੇ ਕੋਈ ਉਦਾਂ ਚੌਵੀ ਹਜ਼ਾਰ ਦਾ ਬਣਦਾ ਜੋੜਾ।
ਹਾਂ, ਚੌਵੀ ਹਜ਼ਾਰ ਦਾ ਮੰਨਦਾ, ਕੋਈ ਵੀਰ ਇਕੱਠੀਆਂ ਲਊਗਾ ਕਰ ਦਾਂਗੇ ਮਾਨਤਾਨ।
ਲਓ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਵੇਖੋ ਵੀਰ ਜੀ ਬੋਦੀ ਬਾਦੀ ਵਿਖਾ ਲਓ ਸਿਰ ਤੇ ਵੱਛੀ ਦੀ ਵੀਰ ਜੀ ਕੀ ਚੀਜ਼ ਆ।
ਆ ਲਓ ਦੋਸਤੋ, ਕਰ ਲਓ ਚੈੱਕ। ਆਹ ਕਰੋ ਜੀ, ਸਿਰਫ ਲਿੱਸਾਪਨ ਥੋੜਾ ਜਿਹਾ ਜ਼ਰੂਰ ਹੈ। ਤੇ ਦੁੱਧ ਪੰਜ ਕਿਲੋ।
ਥਣ ਕੋਈ ਘੱਟ ਵੱਧ ਹੋਵੇ ਉਹਦੀ ਆਪਣੀ ਜ਼ਿੰਮੇਵਾਰ।
ਹਾਂ,
ਓਦਾਂ ਵੱਛੀ ਮੜਾ ਚੁੱਕਦੀ ਜ਼ਰੂਰ ਆ ਵੱਡੇ ਭਾਜੀ, ਆ ਵੇਖੋ ਓਦਾਂ ਮੜਾ ਚੁੱਕ ਰਹੀ, ਭਾਵੇਂ ਦੋ ਜਣੇ ਬੈਠੇ ਰਹੀਏ। ਲਓ ਇੱਧਰ ਵੇਖੋ,
ਲਓ ਜੀ, ਦੇਖੋ ਜੀ ਦੋਸਤੋ ਪਤਾ ਲੱਗਿਆ। ਲਓ ਜੀ, ਆਹ ਵੇਖ ਲਓ, ਦੋਵੇਂ ਪਾਸੇ ਦੋਸਤੋ ਬੈਠੇ ਜੀ। ਲੱਕਾ ਸੀਲ ਸਲੱਗ ਪੂਰੀ ਆ, ਬੋਦੀ ਵਾਲੀ ਵੱਛੀ ਜੇ ਚੈੱਕ ਕਰ ਲਓ।
ਹਾਂਜੀ ਫੇਸ ਵਿਖਾ ਲਓ ਵੀਰ ਵੱਛੀ ਦਾ, ਮੂੰਹ ਵੇਖੋ,
ਟੀਕਾ ਚੰਗੇ ਸੀਮਨ ਦੀ ਆ, ਪਰ ਥੋੜੀ ਜਿਹੀ ਸਾਂਭ ਤੋਂ ਰਹਿ ਗਈ ਹੈ ਜੀ।
ਪੱਪ ਵੇਖੋ ਕਿੱਡਾ ਵਧੀਆ ਦੇ ਮੱਥੇ 'ਚ। ਹਾਂਜੀ ਹਾਂਜੀ,
ਤੇ ਡੇਢ ਮਹੀਨਾ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ।
ਹਾਂ ਡੇਢ ਮਹੀਨਾ ਹੋ ਗਿਆ ਆ ਇਹਨੂੰ ਗਾੜੀ ਕਿਸਮਤ ਭੈਣ ਭਰਾ ਦੀ, ਆਪਾਂ ਖਾਲੀ ਕਰਕੇ ਖੈਰਾ ਸਾਹਿਬ ਦੇਣੀ ਆ।
ਅੱਛਾ, ਮਤਲਬ ਆਪਾਂ ਚੈੱਕ ਨਹੀਂ ਨਾ ਕਰਵਾਈ ਜੀ।
ਹਾਂ, ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਰਾਂ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਹੋਊਗੀ।
ਹਾਂ, ਨਹੀਂ ਪਹੁੰਚ ਨਹੀਂ ਭਾਜੀ, ਹਾਂ ਬਾਰਾਂ ਹਜ਼ਾਰ ਚ ਦੇਣੀ ਆ, ਚੌਵੀ ਹਜ਼ਾਰ ਦਾ ਜੋੜਾ ਦੇਣਾ ਵਾ, ਕੋਈ ਵੀਰ ਭਰਾ ਜੋੜਾ ਲਊਗਾ ਹੋਰ ਮਾਨਤਾਨ ਕਰੂੰਗਾ।
ਉਹ ਨਹੀਂ, ਉਹ ਆਪਣੇ ਰੇਟ ਬਾਰਾਂ, ਹਾਂ, ਬਾਰਾਂ ਹਜ਼ਾਰ ਰੁਪਈਆ ਦਾ ਮੌਕੇ ਦਾ ਰੇਟ ਹੋਊਗਾ। ਚੌਵੀ ਹਜ਼ਾਰ ਦਾ ਜੋੜਾ ਦੋਸਤੋ ਆ। ਤਿੰਨ ਗਾਵਾਂ ਚੌਵੀ ਹਜ਼ਾਰ ਦੇ ਵਿੱਚ ਮਿਲਣੀਆਂ ਜੀ, ਇੱਕ ਵੱਛੀ ਨਾਲ ਤੇ ਦੋ ਗਾਵਾਂ।
ਹਾਂਜੀ,
ਠੀਕ ਹੈ ਜੀ। ਅੱਛਾ, ਇਹਦੋਂ ਅੱਗੇ ਵੀਰ ਆ ਗਈ ਗਾਂ ਜਿਹੜੀ ਤੂੰ ਸੱਤ ਤਿੱਲਾ ਜਾਂ ਕਿੰਨਾ
ਇਹ ਵੀਰ ਜੀ ਅਗਲੇ ਥਾਂ ਦੀ ਤਿਲ ਜੇ ਹਰ ਹਵਾ ਵੇਖੋ ਜਮਾਂਦਰੂ ਹੀ।
ਜਮਾਂਦਰੂ ਤੇਲੇ ਜੀ।
ਹਾਂਜੀ, ਇਧਰ ਵਿਖਾਲ ਦੋ, ਤਿੰਨਾਂ ਥਾਂ ਦੀ ਆਪਣੀ ਓਕੇ ਰਿਪੋਰਟ ਹੋਊਗੀ।
ਹੂੰ
ਪੰਜ ਕਿਲੋ ਦੁੱਧ ਜਿਹੜਾ ਲੀਟਰ ਨਾਲ ਮਿਣ ਕੇ ਕੋਈ ਦੋ ਟਾਈਮ ਲੈ ਜੇ ਵੀਰ, ਕੋਈ ਤਿੰਨ ਟਾਈਮ ਲੈ ਜੇ।
ਠੀਕ ਹੈ ਜੀ।
ਹਾਂਜੀ,
ਜਮਾਂਦਰੂ ਦੋਸਤੋ ਅਗਲੇ ਜਿਹੜਾ ਬਹਿਣੀ ਵਾਲਾ ਥਣ ਆ ਉਲਟ ਪਾਸੇ ਦਾ, ਉਹਦੀ ਤਿਲ ਜੇ ਤੇ ਪੰਜ ਕਿਲੋ ਦੁੱਧ ਮੌਕੇ ਦਾ ਤਿਆਰ।
ਜਮਾਂਦਰੂ ਤਿਲ ਆ। ਹਾਂਜੀ,
ਸ਼ਾਮਰ ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਕੋਈ ਨਹੀਂ, ਦਸ ਹਜ਼ਾਰ ਦੀ ਦੇ ਦਈਏ ਮਹਾਰਾਜ।
ਨਹੀਂ, ਗੁੰਜਾਇਸ਼ ਕਰੀਏ ਥੋੜ੍ਹੀ, ਕਿਉਂਕਿ ਹੈ ਵੀ ਤੇਲ ਤੇ ਦੁੱਧ ਵੀ ਤੁਹਾਨੂੰ ਪਤਾ ਥੋੜਾ।
ਤੁਸੀਂ ਦੱਸ ਦਿਓ ਸਾਹਿਬ ਜੀ।
ਇੱਕੇ ਵਾਰੀ ਮੁੱਲ ਕਰ ਦੇਣਾ।
ਅੱਠ ਹਜ਼ਾਰ ਦੀ ਦੇ, ਅੱਠ ਹਜ਼ਾਰ।
ਅੱਠ ਹਜ਼ਾਰ ਪੂਰੇ ਹੈਗੀ ਗੁੰਜਾਇਸ਼ ਕੀ ਅੱਠ ਹਜ਼ਾਰ?
ਪੰਜ ਸੌ ਛੱਡ ਦਾਂਗੇ, ਸੱਤ ਦੀ ਦੇ ਦਾਂਗੇ, ਸੱਤ ਹਜ਼ਾਰ ਦੀ ਦੇ ਦਾਂਗੇ।
ਸੱਤ ਹਜ਼ਾਰ। ਲਓ ਜੀ, ਕੱਢੋ ਜੀ।
ਚੱਲਣ ਦੋ, ਉਹੋ ਹੀ ਦੀਵਾਲੀ ਦੇ ਲੱਗੇ ਜੀ ਅੱਜ, ਆਫਰ ਹੀ ਲਾਤੇ ਆਪਾਂ ਦੀਵਾਲੀ ਦੇ, ਨਾਰਾਜ਼ ਨਹੀਂ ਕਿਸੇ ਭੈਣ ਭਰਾ ਨੂੰ ਕਰਨਾ।
ਠੀਕ, ਲਿਆਓ ਜੀ।
ਹਾਂਜੀ ਹਾਂਜੀ।
ਦੁੱਧ ਉਥੋਂ ਪੰਜ ਕਿਲੋ, ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਥਣ ਹੈ ਮੂਹਰਲਾ ਉਹਦੀ ਤਿਲ ਆ, ਤੇ ਸੱਤ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣੀ ਤੁਹਾਨੂੰ।
ਠੰਡੀ ਸੀਲ ਦੀ ਆਪਣੀ ਗਰੰਟੀ ਹੋਊਗੀ ਮਹਾਰਾਜ। ਇੱਧਰ ਵੇਖੋ, ਏਦਾਂ ਹੀ ਥੱਲੇ ਬਹਿ ਜਾਈਏ, ਜਿੱਦਾਂ ਮਰਜ਼ੀ ਚੋਈ ਜਾਈਏ।
ਲਓ ਜੀ।
ਚਲੋ
ਦੋਸਤੋ, ਹਰ ਇੱਕ ਵੀਰ ਭੈਣ ਭਰਾ ਦੇ ਬਜਟ ਦਾ ਮੁੱਲ।
ਆ ਵੇਖੋ, ਇਹ ਨਾ ਕੋਈ ਵੀਰ ਕਵੇ, ਇਹ ਜਿਹੜੇ ਵੀਰ ਲੋੜਵੰਦ ਨਾ ਚਾਹ ਵਾਸਤੇ ਵੀਰ ਜੀ ਜਿਹੜਾ ਡੱਬਾ ਫੜ ਕੇ ਦੁੱਧ ਮੁੱਲ ਲਿਆਉਂਦੇ, ਉਹ ਨਾ ਲਿਆਉਣਾ ਪਊਗਾ।
ਆ ਲਓ ਜੀ। ਠੀਕ ਹੈ ਜੀ।
ਹਾਂਜੀ।
ਜਾਤ ਕੁਆਲਿਟੀ ਇਹ ਵੀ ਪੂਰੀ ਹੈ। ਤਿਲ ਆ ਅਗਲੇ ਥਾਂ ਦੀ ਜਿਹੜੀ ਦੱਸਤੀ ਹੈ ਵੀਰ ਨੇ, ਤੇ ਦੁੱਧ ਪੰਜ ਕਿਲੋ ਚੋਣ ਦੀ ਤੇ ਅੱਠ ਸੱਤ ਹਜ਼ਾਰ ਰੁਪਈਆ ਦਾ ਰੇਟ ਹੈਗਾ।
ਹਾਂਜੀ।
ਪੰਜ ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਤੇ ਤੇ ਪੰਜੇ ਨਗ ਸੂਏ ਸਵਾਈ ਆ। ਡਿਟੇਲ ਕੱਲੇ ਕੱਲੇ ਪਸ਼ੂ ਦੀ ਵੀਰ ਨੇ ਤੁਹਾਨੂੰ ਦੱਸਤੀ ਹੈ।
ਹਾਂਜੀ ਵੀਰ ਜੀ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਵੀਰ ਦਾ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਅੰਮ੍ਰਿਤਪਾਲ ਸਿੰਘ ਬਾਈ ਦਾ। ਫੋਨ ਨੰਬਰ ਬਾਈ ਇੱਕ ਵਾਰ ਫੇਰ ਬੋਲ ਦੇ।
ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਵੀਰ ਜੀ, ਇਹ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।